ਬਾਬਾ ਦੀਪ ਸਿੰਘ ਹੁਣਾਂ ਦਾ ਟਿਕਾਣਾ ਹੈ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ। ਇੱਕ ਦਿਨ ਅੰਮ੍ਰਿਤ ਵੇਲੇ ਦਾ, ਸਵੇਰ ਦਾ ਦਰਬਾਰ ਸਜਿਆ ਹੋਇਆ, ਸਭਾ ਬੈਠੀ ਹੋਈ ਸਿੰਘਾਂ ਦੀ। ਅਚਾਨਕ ਕਿਸੇ ਦੇ ਰੋਣ ਕੁਰਲਾਉਣ, ਚੀਕਣ ਦੀਆਂ ਆਵਾਜ਼ਾਂ ਆਈਆਂ। ਜਦੋਂ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆਈਆਂ, ਇੱਕ ਦੋ ਸਿੰਘਾਂ ਨੇ ਵੇਖਿਆ ਵੀ ਕੌਣ ਹੈ। ਇੱਕ ਮਨੁੱਖ ਜਿਹਦੇ ਸਿਰ ਦੇ ਉੱਤੇ ਸੱਟ ਲੱਗੀ ਹੋਈ ਸੀ, ਖੂਨ ਵਗਦਾ ਸੀ ਮੱਥੇ ਦੇ ਵਿੱਚੋਂ, ਇੱਕ ਉਹਦੀ ਘਰ ਵਾਲੀ ਬੀਬੀ, ਉਹ ਦੋਵੇਂ ਜਾਣੇ ਰੋਂਦੇ ਕੁਰਲਾਉਂਦੇ ਲਹੂ ਲੁਹਾਨ ਆਣ ਕੇ ਤੇ ਬਾਬਾ ਦੀਪ ਸਿੰਘ ਹੋਣਾਂ ਦੇ ਅੱਗੇ ਹੱਥ ਜੋੜ ਕੇ ਖੜ ਗਏ। ਬਾਬਾ ਦੀਪ ਸਿੰਘ ਹੋਣਾਂ ਦੀ ਉਮਰ ਕਰੀਬਨ ਉਦੋਂ ਛੱਬੀ ਕੁ ਸਾਲ ਦੇ ਨੇੜੇ ਤੇੜੇ। ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਬੇਨਤੀ ਇਹ ਹੈ, ਅਸੀਂ ਪੰਜ ਜੀ ਘਰ ਦੇ। ਉਹ ਭਾਈ ਜਿਹੜਾ ਲਹੂ ਲੁਹਾਨ ਹੋਇਆ ਪਿਆ ਸੀ ਕਹਿਣ ਲੱਗਾ, ਬਾਬਾ ਜੀ ਮੇਰਾ ਨਾਂ ਹੈ ਕਰਮ ਚੰਦ, ਅਸੀਂ ਪੰਜ ਜੀ ਘਰ ਦੇ, ਇੱਕ ਮੈਂ, ਇੱਕ ਮੇਰੀ ਪਤਨੀ, ਇੱਕ ਮੇਰਾ ਬੇਟਾ, ਇੱਕ ਮੇਰੀ ਧੀ, ਇੱਕ ਮੇਰੀ ਨੂੰਹ। ਅਸੀਂ ਯਾਤਰਾ ਤੇ ਸਾਂ, ਸਾਡੇ ਉੱਤੇ ਨਸੀਰੂਦੀਨ ਦੇ ਬੰਦਿਆਂ ਨੇ ਹਮਲਾ ਕੀਤਾ ਆ, ਮੇਰਾ ਮੈਨੂੰ ਲਹੂ ਲੁਹਾਨ ਕਰ ਦਿੱਤਾ, ਬੇਟੇ ਮੇਰੇ ਨੂੰ ਮਾਰ ਦਿੱਤਾ, ਮੇਰੀ ਧੀ ਤੇ ਮੇਰੀ ਨੂੰਹ ਦੋਵਾਂ ਨੂੰ ਚੁੱਕ ਕੇ ਤੇ ਉਹਦੇ ਬੰਦੇ ਲੈ ਗਏ ਨੇ। ਜਦੋਂ ਬਾਬਾ ਦੀਪ ਸਿੰਘ ਹੋਣਾਂ ਨੇ ਨਾਂ ਸੁਣਿਆ ਨਾ ਨਸੀਰੂਦੀਨ ਦਾ, ਤੇ ਬਾਬਾ ਜੀ ਦੀਆਂ ਅੱਖਾਂ ਦੇ ਵਿੱਚ ਲਾਲਗੀ ਆ ਗਈ, ਨੇਤਰ ਲਾਲ ਹੋ ਗਏ। ਉਹਦਾ ਕਾਰਨ ਇਹ ਸੀ ਕਿ ਇਹੋ ਜਿਹੀ ਹਰਕਤ ਨਸੀਰੂਦੀਨ ਨੇ ਪਹਿਲਾਂ ਵੀ ਕੀਤੀ ਸੀ। ਨਸੀਰੂਦੀਨ ਭੱਟੀ ਨੇ ਉਦੋਂ ਵੀ ਜਦੋਂ ਬਾਬਾ ਦੀਪ ਸਿੰਘ ਉਹਨੂੰ ਉਹਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਲੱਗੇ ਸੀ ਦੇਣ, ਤੇ ਉਸ ਨਸੀਰੂਦੀਨ ਭੱਟੀ ਦੀ ਪਤਨੀ ਨੇ ਵਿੱਚ ਆਣ ਕੇ ਦੋਵੇਂ ਹੱਥ ਜੋੜ ਕੇ ਤੇ ਬਾਬਾ ਦੀਪ ਸਿੰਘ ਹੋਣਾਂ ਦਾ ਤਰਲਾ ਲੈਂਦਿਆਂ ਕਿਹਾ ਸੀ, ਬਾਬਾ ਜੀ ਮੇਰੇ ਕਰਕੇ ਛੱਡ ਦਿਓ, ਮੈਨੂੰ ਆਪਣੀ ਧੀ ਜਾਣ ਕੇ, ਮੈਂ ਤੁਹਾਨੂੰ ਆਪਣਾ ਪਿਤਾ ਜਾਣ ਕੇ ਬੇਨਤੀ ਕਰਦੀ ਹਾਂ, ਮੈਨੂੰ ਆਪਣੀ ਧੀ ਜਾਣ ਕੇ ਸੁਹਾਗਵਤੀ ਰਹਿਣ ਦਿਓ, ਮੇਰਾ ਸੁਹਾਗ ਛੱਡ ਦਿਓ, ਅੱਗੇ ਤੋਂ ਇਹ ਇਹੋ ਜਿਹੇ ਗੁਨਾਹ ਨਹੀਂ ਕਰੇਗਾ, ਇਹੋ ਜਿਹੇ ਕਰਮ ਨਹੀਂ ਕਰੇਗਾ। ਤੇ ਬਾਬਾ ਦੀਪ ਸਿੰਘ ਹੋਣਾਂ ਨੇ ਪਿਤਾ ਵਾਂਗ ਧੀ ਜਾਣ ਕੇ ਨਸੀਰੂਦੀਨ ਭੱਟੀ ਦੀ ਬੇਗਮ ਦੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ ਸੀ ਕਿ ਧੀਏ ਅੱਗੇ ਤੋਂ ਇਹਨੂੰ ਵਰਜ ਕੇ ਰੱਖੀਂ ਕਿ ਇਹ ਕਿਸੇ ਦੀ ਪੱਤ, ਕਿਸੇ ਦੀ ਇੱਜ਼ਤ ਦੇ ਨਾਲ ਨਾ ਖੇਡੇ। ਅੱਜ ਜਦੋਂ ਬਾਬਾ ਦੀਪ ਸਿੰਘ ਹੋਣਾਂ ਨੇ ਸੁਣਿਆ ਕਿ ਨਸੀਰੂਦੀਨ ਭੱਟੀ ਦੇ ਬੰਦਿਆਂ ਨੇ ਫੇਰ ਦੋ ਬੱਚੀਆਂ ਨੂੰ ਚੁੱਕ ਕੇ ਉਹਨਾਂ ਦੀ ਬੇਪੱਤੀ ਕਰਨ ਵਾਸਤੇ ਤੇ ਲੈ ਕੇ ਗਏ ਨੇ, ਬਾਬਾ ਦੀਪ ਸਿੰਘ ਉਹਨਾਂ ਨੇ ਸੌ ਸਿੰਘਾਂ ਦਾ ਜਥਾ ਤਿਆਰ ਕੀਤਾ, ਨਾਲ ਕਰਮਚੰਦ ਨੂੰ ਲਿਆ, ਕਹਿਣ ਲੱਗੇ ਚੱਲੋ। ਉੱਥੋਂ ਕਰੀਬਨ ਦਮਦਮਾ ਸਾਹਿਬ ਤੋਂ ਚੌਵੀ ਮੀਲ ਦੀ ਦੂਰੀ ਦੇ ਉੱਤੇ ਨਸੀਰੂਦੀਨ ਭੱਟੀ ਦਾ ਘਰ ਸੀ, ਜਿਹਨੂੰ ਗੜੀ ਪੀਰਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਜਾ ਕੇ ਤੇ ਉਹਦੇ ਘਰ ਨੂੰ ਬਾਬਾ ਦੀਪ ਸਿੰਘ ਹੋਣਾਂ ਨੇ ਬਾਕੀ ਦੇ ਸੌ ਸਿੰਘਾਂ ਨੇ ਘੇਰਾ ਪਾਇਆ।
ਜਦੋਂ ਘੇਰਾ ਪਾਇਆ, ਬਾਬਾ ਦੀਪ ਸਿੰਘ ਹੋਣਾਂ ਨੇ ਆਵਾਜ਼ ਮਾਰ ਕੇ ਕਿਹਾ, ਨਸੀਰੂਦੀਨ ਭੱਟੀ, ਤੈਨੂੰ ਛੱਡ ਦਿੱਤਾ ਸੀ ਇਹ ਸੋਚ ਕੇ ਕਿ ਤੂੰ ਗੁਨਾਹਾਂ ਤੋਂ ਤੌਬਾ ਕਰ ਲਏਗਾ। ਤੈਨੂੰ ਛੱਡ ਦਿੱਤਾ ਸੀ, ਜਾਨ ਬਖਸ਼ ਦਿੱਤੀ ਸੀ ਤੇਰੀ ਕਿ ਅੱਗੇ ਤੋਂ ਇਹੋ ਜਿਹੇ ਗੁਨਾਹ ਨਹੀਂ ਕਰੇਗਾ, ਪਰ ਸ਼ਾਇਦ ਤੈਨੂੰ ਪਈ ਹੋਈ ਜਿਹੜੀ ਭੈੜੀ ਆਦਤ ਹੈ, ਉਹ ਇਸ ਜਨਮ 'ਚ ਛੁੱਟਣ ਵਾਲੀ ਨਹੀਂ। ਜਦੋਂ ਇਹ ਲਲਕਾਰ ਸੁਣੀ ਤੇ ਨਸੀਰੂਦੀਨ ਭੱਟੀ ਉੱਤੇ ਛੱਤ ਤੇ ਚੜ੍ਹ ਗਿਆ, ਕੋਠੇ ਤੇ ਚੜ੍ਹ ਗਿਆ। ਛੱਤ ਤੇ ਚੜ੍ਹ ਕੇ ਤੇ ਦੋਵੇਂ ਹੱਥ ਜੋੜ ਦਿੱਤੇ ਇਦਾਂ। ਦੋਵੇਂ ਹੱਥ ਜੋੜ ਕੇ ਕਹਿੰਦਾ, ਬਾਬਾ ਜੀ, ਮੇਰੀ ਕੋਈ ਗਲਤੀ ਨਹੀਂ, ਮੈਂ ਇਹ ਕੰਮ ਨਹੀਂ ਕੀਤਾ। ਬਾਬਾ ਜੀ ਕਹਿੰਦੇ, ਤੇਰੇ ਬੰਦੇ ਚੁੱਕ ਕੇ ਲੈ ਕੇ ਆਏ ਨੇ। ਕਹਿਣ ਲੱਗਾ, ਜੀ ਬੰਦੇ ਮੇਰੇ ਹੀ ਲੈ ਕੇ ਆਏ ਨੇ, ਇਹ ਗੱਲ ਸੱਚ ਹੈ, ਪਰ ਮੇਰੇ ਹੁਕਮ ਨਾਲ ਨਹੀਂ ਲੈ ਕੇ ਆਏ, ਸਗੋਂ ਜਿਹੜੇ ਦੋ ਬੰਦਿਆਂ ਨੇ ਇਹ ਗੁਨਾਹ ਕੀਤਾ, ਇਹ ਕੁਕਰਮ ਕੀਤਾ, ਮੈਂ ਉਹਨਾਂ ਨੂੰ ਸਜ਼ਾ ਵੀ ਦੇ ਚੁੱਕਿਆ, ਤੇ ਇਹਨਾਂ ਦੀ ਬੱਚੀ ਤੇ ਇਹਨਾਂ ਦੀ ਨੂੰਹ ਦੋਵੇਂ ਮੇਰੇ ਘਰ ਦੇ ਵਿੱਚ ਸੁਰੱਖਿਅਤ ਨੇ, ਤੁਸੀਂ ਚਾਹੋ ਤੇ ਅੰਦਰ ਆ ਕੇ ਵੇਖ ਸਕਦੇ ਹੋ। ਜਦੋਂ ਇੰਨੀ ਗੱਲ ਸੁਣੀ ਤੇ ਬਾਬਾ ਦੀਪ ਸਿੰਘ ਕੁਝ ਸਿੰਘਾਂ ਦੇ ਨਾਲ ਇਹਦੇ ਘਰ ਵੜੇ। ਜਦੋਂ ਅੰਦਰ ਦਾਖਲ ਹੋਏ ਤੇ ਨਸੀਰੂਦੀਨ ਭੱਟੀ ਦੀ ਬੇਗਮ, ਜਿਹਨੂੰ ਬਾਬਾ ਦੀਪ ਸਿੰਘ ਹੁਣਾਂ ਨੇ ਆਪਣੀ ਧੀ ਬਣਾਇਆ ਸੀ, ਉਹ ਦੋਵਾਂ ਬੱਚੀਆਂ ਨੂੰ ਨਾਲ ਲੈ ਕੇ, ਕਰਮਚੰਦ ਦੀ ਨੂੰਹ ਨੂੰ ਤੇ ਉਹਦੀ ਬੇਟੀ ਨੂੰ, ਦੋਵਾਂ ਨੂੰ ਨਾਲ ਲੈ ਕੇ ਤੇ ਬਾਬਾ ਦੀਪ ਸਿੰਘ ਹੁਣਾਂ ਨੂੰ ਅੱਗੋਂ ਆ ਕੇ ਮਿਲੀ। ਕਹਿਣ ਲੱਗੀ, ਪਿਤਾ ਜੀ, ਆਹ ਨੇ ਦੋਵੇਂ ਬੱਚੀਆਂ, ਦੋਵੇਂ ਸੁਰੱਖਿਅਤ ਨੇ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਜਿਹੜੇ ਇਹਨਾਂ ਨੂੰ ਚੁੱਕ ਕੇ ਲਿਆਏ ਸੀ, ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਜਿਹੜੀ ਆ ਉਹ ਮਿਲ ਚੁੱਕੀ ਹੈ। ਫਿਰ ਬਾਬਾ ਦੀਪ ਸਿੰਘ ਹੁਣਾਂ ਨੇ ਦੋਵੇਂ ਬੱਚੀਆਂ ਕਰਮਚੰਦ ਦੇ ਹਵਾਲੇ ਕੀਤੀਆਂ, ਉਹਦੀ ਪੱਤ, ਉਹਦੀ ਇੱਜ਼ਤ ਉਹਦੇ ਹਵਾਲੇ ਕੀਤੀ।